ਹੁਣ ਨਾ ਕੁਝ ਦਿਨਾਂ ਬਾਅਦ Rakhdi ਦਾ ਤਿਉਹਾਰ ਹੋਣਾ, ਤੇ ਇਸ Rakhdi ਦੇ ਤਿਉਹਾਰ ਤੇ ਕੁਝ ਵਿਚਾਰੀਆਂ ਬੁੜੀਆਂ ਹੁੰਦੀਆਂ ਜਿਨ੍ਹਾਂ ਨੂੰ ਨਹੀਂ ਇੰਨਾ ਹਿਸਾਬ ਕਿਤਾਬ ਹੁੰਦਾ, ਨਹੀਂ ਇੰਨੀ ਕਹਿ ਸਕਦੇ ਆਪਾਂ ਮੱਤ ਹੁੰਦੀ। ਉਹਨਾਂ ਨੇ ਕੀ ਕਰਨਾ ਹੁਣ ਰੱਖੜੀਆਂ ਤੇ ਦੋਵੇਂ ਘਰਾਂ ਵਿੱਚ ਲੜਾਈ ਪਾਉਣੀ ਆ, ਸਹੁਰੇ ਘਰੇ ਵੀ ਤੇ ਪੇਕੇ ਘਰੇ ਵੀ। ਤਾਂ ਅੱਜ ਹੀ ਇਸ ਵੀਡੀਓ ਨੂੰ ਤੁਸੀਂ ਉਹ ਬੁੜੀਆਂ ਨਾਲ, ਆਪਣੀਆਂ ਭੈਣਾਂ ਨਾਲ, ਆਪਣੇ ਘਰ ਵਾਲੀਆਂ ਨਾਲ ਸ਼ੇਅਰ ਕਰ ਲਓ, ਕਿਉਂਕਿ ਮੈਨੂੰ ਪਤਾ ਮੈਂ ਆਪਣੇ ਆਸੇ-ਪਾਸੇ ਆਂਢ ਗੁਆਂਢ 'ਚ ਇਹ ਸਾਰੀਆਂ ਚੀਜ਼ਾਂ ਦੇਖੀਆਂ। ਤਾਂ ਇਦਾਂ ਦੀਆਂ ਬੁੜੀਆਂ ਕੀ ਆ, ਉਹਨਾਂ ਨੇ ਕੀ ਆ ਲੜਾਈ ਪਾਉਣੀ ਪਾਉਣੀ ਆ ਆਪਦੇ ਘਰ ਵਾਲੇ ਨਾਲ ਵੀ, ਤੇ ਗਾਂਹ ਆਪਦੇ ਜਿਹੜਾ ਭਰਾ ਉਹਦੇ ਘਰ ਵਾਲੀ ਆ ਉਹਨਾਂ ਦੇ ਘਰੇ ਵੀ ਲੜਾਈ ਪਵਾ ਦਿੰਦੀਆਂ Rakhdi ਤੇ। ਤੇ ਉਹ ਕਿੱਦਾਂ ਪਵਾਉਂਦੀਆਂ ਨੇ? ਕੁਝ ਬੁੜੀਆਂ ਹੁੰਦੀਆਂ ਇਦਾਂ ਦੀਆਂ ਜਿਨ੍ਹਾਂ ਨੂੰ ਕਿ ਨਾ ਤਾਂ ਉਹਨਾਂ ਨੂੰ ਕਬੀਲਦਾਰੀ ਦਾ ਪਤਾ ਹੁੰਦਾ ਤੇ ਨਾ ਹੀ ਉਹਨਾਂ ਨੂੰ ਕੀ ਆ ਜ਼ਿੰਮੇਵਾਰੀ ਦਾ ਪਤਾ ਹੁੰਦਾ। ਚਲੋ ਕੁਝ ਜਿਹੜੇ ਘਰ ਹੁੰਦੇ ਆ ਚੰਗੇ ਹੁੰਦੇ ਆ, ਜਿੱਥੇ ਬੰਦਾ ਵਧੀਆ ਪੈਸੇ ਕਮਾਉਂਦਾ, ਵਧੀਆ ਜੌਬ ਹੁੰਦੀ ਆ, ਪਰ ਤੁਹਾਨੂੰ ਪਤਾ ਜ਼ਿਆਦਾਤਰ ਜਿਹੜੇ ਘਰ ਇਦਾਂ ਦੇ ਹੁੰਦੇ ਆ ਜਿਹੜੇ ਆਪਦਾ ਗੁਜ਼ਾਰਾ ਮਸਾਂ ਕਰਦੇ ਆ ਤੇ ਜਿਨ੍ਹਾਂ ਦੀ ਤਨਖਾਹ ਕੀ ਆ ਦਸ ਤੋਂ ਬਾਰਾਂ, ਵੱਧ ਤੋਂ ਵੱਧ ਪੰਦਰਾਂ ਹਜ਼ਾਰ ਹੁੰਦੀ ਆ। ਹੁਣ ਇਦਾਂ ਦੀਆਂ ਬੁੜੀਆਂ ਕੀ ਕਰਦੀਆਂ, ਕੁਝ ਬੁੜੀਆਂ ਕੀ ਕਰਦੀਆਂ ਭੈਣਾਂ, ਉਹਨਾਂ ਨੇ ਪਹਿਲਾਂ ਤਾਂ ਆਪਦੇ ਘਰ ਵਾਲੇ ਨਾਲ ਲੜਾਈ ਪਾਉਣੀ ਆ ਕਿ ਮੈਂ ਰੱਖੜੀਆਂ ਤੇ ਚਾਂਦੀ ਦੀ Rakhdi ਲੈ ਕੇ ਜਾਣੀ ਆ ਪੰਜ ਹਜ਼ਾਰ ਵਾਲੀ, ਜਾਂ ਹੋਰ ਮੈਂ ਇਹ ਤਾਂ ਇਹ ਚੀਜ਼ਾਂ ਲੈ ਕੇ ਜਾਣੀਆਂ, ਆਪਦੇ ਜਿਹੜੀਆਂ ਆਪਦੇ ਪੇਕੇ ਘਰੇ ਭਰਾਵਾਂ ਵਿੱਚ ਭਰਜਾਈਆਂ ਵਿੱਚ ਟੌਰ ਬਣਾਉਣੀ ਆ ਕਿ ਮੈਂ ਤਾਂ ਇੰਨੀ ਮਹਿੰਗੀ Rakhdi ਲੈ ਕੇ ਆਈ ਆ ਆਪਦੇ ਭਰਾ ਵਾਸਤੇ। ਤੇ ਹੁਣ ਇਹਦੇ ਨਾਲ ਕੀ ਆ ਘਰ ਵਾਲੇ ਨਾਲ ਕਲੇਸ਼ ਪਾਉਣਾ, ਕਿਉਂਕਿ ਹੁਣ ਨਾ ਤਾਂ ਘਰ ਵਾਲਾ ਇਹ ਕਹਿ ਸਕਦਾ ਵੀ ਤੂੰ ਨਾ ਲੈ ਕੇ ਜਾ, ਜੇ ਕਹੂਗਾ ਤਾਂ ਫੇਰ ਉਹੀ ਲੜਾਈ ਬਣਦੀ ਆ। ਤੇ ਦੂਜਾ ਹੁਣ ਜਦੋਂ ਹੁਣ ਅੱਗੇ ਜਾਂਦੇ ਆ, ਹੁਣ ਅਕਸਰ ਬੁੜੀਆਂ ਨੂੰ ਆਦਤ ਹੁੰਦੀ ਆ ਆਪਦੇ ਭਰਾਵਾਂ ਨੂੰ ਤਾਨੇ ਮਾਰੀ ਜਾਣਗੀਆਂ ਭੈਣਾਂ ਕਿ ਚੱਲ ਮੈਨੂੰ ਤੂੰ ਨਾ ਐਤਕੀ Rakhdi ਤੇ ਪੰਜ ਹਜ਼ਾਰ ਵਾਲਾ ਸੂਟ ਲੈ ਕੇ ਦੇਣਾ, ਤੂੰ ਮੈਨੂੰ ਇਹ ਲੈ ਕੇ ਦੇਣਾ, ਤੂੰ ਮੈਨੂੰ ਇੰਨੇ ਪੈਸੇ ਦੇਣੇ ਆ। ਹੁਣ ਅਗਲੇ ਦੀ ਕਬੀਲਦਾਰੀ ਆ, ਘਰੇ ਗਾਂਹ ਪਰਿਵਾਰ ਹੈ ਤੇ ਉਹਨੇ ਵੀ ਮਤਲਬ ਆਪਦਾ ਹਿਸਾਬ ਕਿਤਾਬ ਦੇਖਣਾ, ਬੱਚੇ ਹੁੰਦੇ ਆ ਜਾਂ ਹੋਰ ਘਰ ਦੀਆਂ ਕਿੰਨੀਆਂ ਕਬੀਲਦਾਰੀਆਂ ਹੁੰਦੀਆਂ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁਝ ਬੁੜੀਆਂ ਜਿਹੜੀਆਂ ਨਹੀਂ ਸਮਝਦੀਆਂ, ਉਹ ਕੀ ਆ ਮਤਲਬ ਉੱਥੇ ਹੁਣ ਭਰਾ ਵਿਚਾਰਾ ਕੱਚਾ ਜਿਹਾ ਹੋਈ ਜਾਂਦਾ ਜਦੋਂ ਚਾਰ ਬੰਦਿਆਂ 'ਚ ਇਦਾਂ ਕਹਿ ਦੇ ਕੋਈ। ਹੁਣ ਨਾ ਤਾਂ ਆਪਦੀ ਭੈਣ ਨੂੰ ਇਹ ਕਹਿ ਸਕਦਾ ਕਿ ਵੀ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਜਾਂ ਮੈਂ ਇਹ ਚੀਜ਼ ਤੈਨੂੰ ਨਹੀਂ ਲੈ ਕੇ ਦੇ ਸਕਦਾ, ਤੇ ਜੇ ਕਹਿੰਦਾ ਏ ਤਾਂ ਮਤਲਬ ਉਹ ਫੇਰ ਉਹਨਾਂ ਦੇ ਘਰੇ ਹੁਣ ਲੜਾਈ ਪੈਂਦੀ ਆ। ਤਾਂ ਇਹ ਜਿਹੜੇ ਤਿਉਹਾਰ ਹੁੰਦੇ ਆ ਨਾ, ਇਹ ਤਿਉਹਾਰ ਹੁੰਦੇ ਆ ਪਿਆਰ ਮੁਹੱਬਤ ਦੇ। ਤੁਸੀਂ ਜਿਹੜੀ ਆ ਆਪਦੀ ਪੰਜਾਹ ਸੱਠ ਵਾਲੀ ਸੌ ਵਾਲੀ Rakhdi ਬੰਨ੍ਹੋ।